ਅੰਮ੍ਰਿਤ ਵੇਲੇ ਤੋਂ ਲੈ ਕੇ ਲਗਾਤਾਰ ਕੰਟੀਨਿਊਸ ਮਹਾਰਾਜ ਦੇ ਚਰਨਾਂ ਵਿੱਚ ਸਮਾਗਮ ਚੱਲ ਰਹੇ ਨੇ ਕਦੇ ਗੁਰਬਾਣੀ ਦਾ ਨਿਤਨੇਮ ਸੁਖਮਨੀ ਸਾਹਿਬ ਦਾ ਜਾਪ ਆਸਾ ਦੀ ਵਾਰ ਦਾ ਕੀਰਤਨ ਹੁਕਮਨਾਮੇ ਦੀ ਵਿਆਖਿਆ ਇਸ ਤਰ੍ਹਾਂ ਨੜੀ ਵਾਰ ਪ੍ਰੋਗਰਾਮ ਚੱਲੀ ਜਾ ਰਿਹਾ ਹੈ तकरीबन ਦੁਪਹਿਰ ਦੇ 12:00 ਵਜੇ ਤੇ 10 ਮਿੰਟ ਹੋ ਗਏ ਨੇ 12:00 ਵਜੇ ਤੋਂ ਲੈ ਕੇ ਪੌਣੇ 1:00 ਵਜੇ ਤੱਕ ਢਾਡੀ ਜੱਥੇ ਦਾ ਸਮਾਂ ਹੈ ਇਹ ਜਿਹੜਾ ਸਮਾਂ ਆਪਾਂ ਨੂੰ ਹਰ ਰੋਜ਼ ਗੁਰੂ ਮਹਾਰਾਜ ਨੇ ਕਿਰਪਾ ਕਰਕੇ ਪ੍ਰਦਾਨ ਕੀਤਾ ਹੈ ਇਸ ਨੂੰ ਸਫਲ ਅਤੇ ਪਵਿੱਤਰ ਕਰਨ ਵਾਸਤੇ ਆਪਾਂ ਹਰ ਰੋਜ਼ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰੀ ਭਰਿਆ ਕਰਨੀ ਹੈ ਮੈਂ ਤੁਹਾਨੂੰ ਸਭ ਨੂੰ ਗੁਰੂ ਕੀ ਸਟੇਜ ਵੱਲੋਂ ਜੀ ਆਇਆਂ ਆਖਦਾ ਹਾਂ ਤੁਸੀਂ ਬੜੇ ਭਾਗਾਂ ਵਾਲਿਓ ਆਪਣੇ ਜ਼ਰੂਰੀ ਰੁਝੇਮਿਆਂ ਵਿੱਚੋਂ ਸਮਾਂ ਕੱਢ ਕੇ ਸਤਿਗੁਰੂ ਜੀ ਦੇ دیدار ਕਰਨ ਵਾਸਤੇ ਆਏ ਹੋ ਕਹਿੰਦੇ ਨੇ ਜਦੋਂ ਸਤਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਸਿੱਖ ਆਉਂਦਾ ਹੈ ਨਾ ਪਤਾ ਕੀ ਹੁੰਦਾ ਹੈ ਮਹਾਰਾਜ ਜਿਹਦੇ ਕੋਲ ਦਿੱਠਾ ਹੈ ਸੱਚੇ ਪਾਤਸ਼ਾਹ ਮਲ ਜਨਮ ਜਨਮ ਤੇ ਕੱਟੀਏ ਜਨਮਾਂ ਜਨਮਾਂ ਦੇ ਹਿਰਦੇ ਮਨ ਤੇ ਆਤਮਾ ਤੇ ਜਿਹੜੀ ਲੱਗੀ ਹੋਈ ਮੈਰ ਹੈ ਨਾ ਉਹ ਉੱਤਰ ਜਾਂਦੀ ਹੈ ਉਦੋਂ ਜਦੋਂ ਬੰਦਾ ਗੁਰੂ ਸਾਹਿਬ ਦੇ ਜਰਨਾਂ ਵੀ ਜਾ ਕੇ ਝੁੱਕ ਕੇ ਨਮਸ਼ਟਕਾਰ ਕਰਦਾ ਹੈ ਖਿਆਲ ਰੱਖਿਓ ਤੁਸੀਂ ਸਾਰੇ ਗੁਰਮਤਿ ਨੂੰ ਮੰਨਣ ਵਾਲੇ ਪੜੇ ਲਿਖੇ ਤੇ ਸਿਆਣੇ ਪੁਰਖ ਬੈਠੇ ਹੋ ਇਹ ਗੱਲ ਧਿਆਨ ਵਿੱਚ ਰੱਖਿਓ ਕਿ ਜਦੋਂ ਸਿੱਖ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਨੀਵਾ ਹੋ ਕੇ ਮੱਥਾ ਟੇਕਦਾ ਹੈ ਨਾ ਸਿਰ ਟਿਕਾਉਂਦਾ ਹੈ ਤੇ ਫਿਰ ਪਤਾ ਕੀ ਹੁੰਦਾ ਹੈ ਗੁਰ ਥਾਪੀ ਦਿੱਤੀ ਕਰਨ ਜੀਓ ਪਿੱਛੇ ਦੇ ਉੱਤੇ ਮਹਾਰਾਜ ਥਾਪਣਾ ਰੱਖ ਦਿੰਦੇ ਹੈ ਜਦੋਂ ਮਹਾਰਾਜ ਦੇ ਚਰਨਾਂ ਵਿੱਚ ਸਿਰ ਨਵਾਇਆ ਜਾਂਦਾ ਹੈ ਤਾਂ ਸਰਬ ਕੋ ਦੇ ਸਮਰਾਟ ਗੁਰੂ ਸਿਰ ਹੱਥ ਧਰਿਓ ਜਿਹੜੇ ਸਰਬ ਕਲਾ ਸਮਰਾਟ ਸਤਗੁਰੂ ਹੈ ਉਹ ਮਾਈ ਭਾਈ ਦੇ ਸੀਸ ਤੇ ਮੇਰ ਪਰਿਆ ਹੱਥ ਰੱਖਦੇ ਨੇ ਯਾਦ ਰੱਖਿਓ ਗੁਰੂ ਮਹਾਰਾਜ ਦੀ ਸੀਸ ਝੁਕਾਇਆ ਗੁਰੂ ਦਾ ਆਤ ਆਪਣਾ ਮਿਲਦਾ ਹੈ ਸੱਚੇ ਪਾਤਸ਼ਾਹ ਮੇਰ ਪਰਿਆ ਹੱਥ ਸਿਰ ਤੇ ਰੱਖਦੇ ਨੇ ਗੁਰੂ ਦੀ ਅપરਪਾਰ ਕਿਰਪਾ ਹੁੰਦੀ ਹੈ ਸਤਗੁਰ ਦੇ ਦਰਸ਼ਨ ਕੀਤੇ ਆ ਜਨਮਾਂ ਜਨਮਾਂ ਤਰਾਂ ਦੀ ਮਾਇਲ ਉਤਰ ਜਾਂਦੀ ਹੈ ਕਈ ਲੋਕ ਆਬਜੈਕਸ਼ਨ ਕਰਦੇ ਨੇ ਉਹ ਕਹਿੰਦੇ ਨੇ ਗੁਰੂ ਸਾਹਿਬ ਦੇ ਚਰਨਾ ਕਮਲਾਂ ਵਿੱਚ ਆਏਗਾ ਦਸਾਂ ਨੌ ਦੀ ਕਿਰਤ ਕਮਾਈ ਕਰਦੇ ਆ ਜਿੰਨਾ ਸਰੇ ਬਣੇ ਅਮਰਤ ਵੇਲੇ ਉੱਠ ਕੇ ਨਿਤਨੇਮ ਵੀ ਕਰਦੇ ਆ ਕਿਸੇ ਦਾ ਹੱਕ ਖਾਂਦੇ ਨਹੀਂ ਤੇ ਸਾਡੇ ਮਨ ਨੂੰ ਮਾਇਲ ਕਿੱਥੋਂ ਲੱਗ ਗਈ ਜਿਵੇਂ ਆਪਾਂ ਕਹਤਾਂ ਨਾ ਮਹਾਰਾਜ ਕਹਿੰਦੇ ਜਨਮ ਜਨਮਾਂ ਦੀ ਮਾਇਲ ਉਤਰ ਜਾਏਗੀ ਤੇ ਕਈ ਲੋਕ ਕਹਿੰਦੇ ਅਸੀਂ ਕਦੇ ਕਿਸੇ ਦੀ ਨਿੰਦਾ ਚੁਗਲੀ ਤਾਂ ਕਰਦੇ ਨਹੀਂ ਨਾ ਕਿਸੇ ਦਾ ਪ੍ਰਾਇਆ ਹੱਕ ਖਾਂਦੇ ਆ ਤੇ ਅਸੀਂ ਤਾਂ ਆਪਣੀ ਮਿਹਨਤ ਮਜ਼ਦੂਰੀ ਕਰਦੇ ਆ ਸਰਿਆ ਬਣਿਆ ਰੱਬ ਦਾ ਨਾਮ ਲੈਂਦੇ ਆ ਤੇ ਸਾਡੇ ਮਨ ਨੂੰ ਮਾਇਲ ਕਿੱਥੋਂ ਲੱਗ ਗਈ ਹੁਣ ਆਪਣਾ ਇਹ ਸਵਾਲ ਹੈ ਗੁਰੂ ਮਹਾਰਾਜ ਕੋ ਉੱਤਰ ਦਿੰਦੇ ਹੈ ਮਹਾਰਾਜ ਕਹਿੰਦੇ ਜਨਮ ਜਨਮ ਕੀ ਇਸ ਮਨ ਕੋ ਮਲ ਲੱਗੀ ਭਲਿਆ ਜਿਹੜੀਆਂ ਪਿੱਛੇ 84 ਲੱਖ ਜੁਨਾ ਭੋਗ ਕੇ ਆਇਆ ਹੈ ਨਾ ਕਈ ਜਨਮ ਗੱਜ ਮੀਨ ਪਤੰਗਾ ਕਈ ਜਨਮ ਕਈ ਜਨਮ ਤੇ ਕੀਟ ਪਤੰਗਾ ਕਈ ਜਨਮ ਗੱਜ ਮੀਨ ਤੁਰੰਗਾ ਇਹ ਜਿਹੜੀਆਂ ਵੱਖ-ਵੱਖ ਜੁਨਾ ਆਪਾਂ ਭੋਗੀਆਂ ਨੇ ਨਾ ਉਹਨਾਂ ਜੁਨਾ ਵਿੱਚ ਵਿਚਰਦੇ ਆ ਬੰਦੇ ਦੇ ਮਨ ਨੂੰ ਮੈ ਲੱਗ ਜਾਂਦੀ ਹੈ ਜੋ ਮੈਲ ਫਿਰ ਤੁਰੇ ਆਉਂਦੀ ਕਿਉਂਕਿ ਆਤਮਾ ਤਾਂ ਇੱਕ ਹੈ ਨਾ ਸਰੀਰ ਬਦਲੇ ਜਾਂਦੇ ਐ ਜੋਤ ਤਾਂ ਇੱਕੋ ਐ ਇਸ ਵਾਸਤੇ ਉਹ ਜਿਹੜੀ ਜਨਮ ਜਨਮਾਂ ਦੀ ਮੈਲ ਬੰਦੇ ਦੇ ਹਿਰਦੇ ਤੇ ਮਨ ਤੇ ਲੱਗੀ ਐ ਉਹ ਜਦੋਂ ਗੁਰੂ ਦੇ ਦਰਸ਼ਨ ਕਰੀਏ ਮੈਲ ਉਤਰ ਮੈਲ ਉਤਰ ਜਾਂਦੀ ਐ ਤੇ ਬੰਦਾ ਨਵਾਂ ਨਰਵਾ ਹੋ ਜਾਂਦਾ ਐ ਮਹਾਰਾਜ ਕਹਿੰਦੇ ਸੁਣ ਹਰ ਕਥਾ ਗੁਰੂ ਮਹਾਰਾਜ ਦੇ ਬਚਨ ਬਲਾ ਸੁਣਿਆ ਕੀ ਹੁੰਦਾ ਐ ਉਤਾਰੀ ਮੈਲ ਸਾਰੀ ਜਿਹੜੀ ਮੈਲ ਐ ਉਹ ਉਤਰ ਜਾਂਦੀ ਐ ਇਸ ਤੋਂ ਕਹਿਣਾ ਮੈਂ ਇਹ ਚਾਹੁੰਦਾ ਹਾਂ ਆਪਾਂ ਸਾਰੇ ਰੱਬ ਦੀ ਕਿਰਪਾ ਦੇ ਪਾਤਰ ਗੁਰੂ ਦੀ ਅশীরਵਾਦ ਦਾ ਸਦਕਾ ਮਹਾਰਾਜ ਜੀ ਸਾਨੂੰ ਉੱਤਮ ਮਤ ਪ੍ਰੇਰਣਾ ਦਿੱਤੀ ਹੈ ਮਹਾਰਾਜ ਦੇ ਚਰਨਾਂ ਵਿੱਚ ਜੁੜ ਕੇ ਬੈਠੇ ਹਾਂ ਗੁਰੂ ਮਹਾਰਾਜ ਦੇ ਚਰਨਾਂ ਕਮਣਾ ਵਿੱਚ ਉਹ ਇੱਕ ਗੁਰੂ ਦੇ ਚਰਨਾਂ ਦਾ ਪਿਆਰ ਤੇ ਦੂਜਾ ਦੇਹ ਰੋਗ ਦਾ ਤੰਦਰੁਸਤੀ ਦੀ ਦਾਤ ਮੰਗਿਆ ਕਰੋ ਜਿਹੜਾ ਬੰਦਾ ਤੰਦਰੁਸਤ ਹੈ ਨਾ ਉਹਨੂੰ ਰਾਤ ਨੂੰ ਨੀਂਦ ਵੀ ਰਾਜ ਕੇ ਆਏਗੀ ਫੇਰ ਅਮਰਤ ਮੇਲੇ ਉੱਠੇਗਾ ਨਿਤਨੇਮ ਵੀ ਕਰੇਗਾ ਫਿਰ ਗੁਰਦੁਆਰੇ ਵੀ ਆਏਗਾ ਸਾਰੀ ਖੇਡ ਤੰਦਰੁਸਤੀ ਦੀ ਏ ਤੇ ਜੇ ਬੰਦਾ ਢਿਲਾ ਮਟਾ ਹੋਇਆ ਕਿਸੇ ਦਾ ਕੋੜਾ ਦੁਖਦਾ ਹੈ ਕਿਸੇ ਦਾ ਲੱਗ ਦੁਖਦਾ ਹੈ ਕਿਸੇ ਨੂੰ ਸਰ ਵਾਇਕਲ ਹੈ ਤੇ ਜਿਹੜਾ ਬੰਦਾ ਵਿਚਾਰਾ ਮੁਸੀਬਤ ਤੇ ਦੁੱਖਾਂ ਵਿੱਚ ਗਰਸਿਆ ਉਹਨੇ ਕੀ ਉਤਮ ਕਰਨਾ ਉਹਨੇ ਕੀ ਸੰਗਤ ਤੇ ਚਾਉਣਾ ਹੈ ਸੰਗਤ ਵਿੱਚ ਤਾਂ ਨਵਨ ਲੋਆਪੁਰ ਕੀ ਆਏਗਾ ਇਸ ਵਾਸਤੇ ਗੁਰੂ ਮਹਾਰਾਜ ਦੇ ਚਰਨਾ ਕਮਲਾਂ ਵਿੱਚ ਦੇਹ ਰੋਕਤਾ ਦੀ ਦਾਤ ਮੰਗਿਆ ਕਰੋ ਗੁਰੂ ਤਨ ਦ੍ਰਸਤੀ ਬਖਸ਼ੇਗਾ ਫਿਰ ਉਦਮ ਦਵੇਗਾ ਉਦਮ ਨਾਲ ਅਸੀਂ ਗੁਰੂ ਦੇ ਚਰਨਾਂ ਵਿੱਚ ਆਏ ਆਉਂਗੇ ਯਾਰ ਰੱਖਿਓ ਜਿਹੜਾ ਆਦਮੀ ਬਜ਼ੁਰਗ ਹੈ ਜੇ ਬਜ਼ੁਰਗ ਸੰਗਤ ਤੇ ਜਾਏਗਾ ਤੇ ਉਹਦੇ ਬੱਚਿਆਂ ਦਾ ਰੱਬ ਭਲਾ ਕਰੇਗਾ ਤੇ ਜਿੰਨਾ ਬਜ਼ੁਰਗਾਂ ਦੇ ਛੋਟੇ-ਛੋਟੇ ਬੱਚੇ ਗੁਰਦੁਆਰੇ ਆਉਂਦੇ ਤੇ ਬਜ਼ੁਰਗ ਨਹੀਂ ਆ ਸਕਦੇ ਜਿੰਨਾ ਪਰਿਵਾਰਾਂ ਦੇ ਛੋਟੇ-ਛੋਟੇ ਬੱਚੇ ਗੁਰਦੁਆਰੇ ਆਉਂਦੇ ਹੈ ਨਾ ਉਹਨਾਂ ਬੱਚਿਆਂ ਦੇ ਬਜ਼ੁਰਗਾਂ ਦਾ ਰੱਬ ਭਲਾ ਕਰਦਾ ਹੈ ਤੇ ਜਿਹੜੇ ਬਜ਼ੁਰਗ ਆਉਂਦੇ ਨੇ ਉਹਨਾਂ ਤੇ ਬੱਚਿਆਂ ਦਾ ਰੱਬ ਭਲਾ ਕਰਦਾ ਹੈ ਇਹ ਦਾਤਾ ਦੇ ਪਰਿਵਾਰ ਇੱਕ ਨਾਲ ਦੂਜਾ ਤੇ ਦੂਜੇ ਨਾਲ ਤੀਜੇ ਦੇ ਮੁਕੱਦਰ ਤੇ ਰਹਿਮ ਤਾਂ ਜੁੜੀਆਂ ਹੁੰਦੀਆਂ ਨੇ ਵਾਹਿਗੁਰੂ ਕਿਰਪਾ ਕਰੇ ਜਿਨ੍ਹਾਂ ਛੋਟੀ ਉਮਰ ਦੇ ਬੱਚਿਆਂ ਨੂੰ ਧੀਆ ਨੂੰ ਨੌਜਵਾਨਾਂ ਨੂੰ ਸਮਾਂ ਮਿਲਦਾ ਹੈ ਤੁਸੀਂ ਆਇਆ ਕਰੋ ਤੁਹਾਡੇ ਮਾਤਾ ਪਿਤਾ ਦਾ ਗੁਰੂ ਭਲਾ ਕਰਨਗੇ ਜਿਹੜੇ ਬਜ਼ੁਰਗ ਵੇਲੇ ਐ ਕਮਾਂਕਾਰਾਂ ਤੇ ਨਹੀਂ ਜਾਂਦੇ ਤੁਸੀਂ ਗੁਰੂ ਮਹਾਰਾਜ ਦੇ ਚਰਨਾ ਪਹੁੰਚਿਆ ਕਰੋ ਵੈਸੇ ਤੁਹਾਡੇ ਧੀਆ ਪੁੱਤਰਾਂ ਨੂੰ ਨਵਾਂ ਨਰਵਾ ਰੱਖਣਗੇ ਉਹਨਾਂ ਦੇ ਕਾਰੋਬਾਰਾਂ ਵੀ ਸਫਲਤਾ ਹੋਏਗੀ ਗੁਰੂ ਦੀ ਰਹਿਮਤ ਤੇ ਤੁਹਾਨੂੰ ਬਰਕਤ ਪ੍ਰਾਪਤ ਹੋਏਗੀ ਤੁਹਾਡਾ ਸਭ ਦਾ ਧੰਨਵਾਦ ਜਿਹੜੇ ਵੀਰ ਗੁਰੂ ਕੇ ਲੰਗਰ ਵਿੱਚ ਸੇਵਾ ਕੁਮਾਰੇ ਨੇ ਉਹਨਾਂ ਦੇ ਭਾਗ ਸਾਰਿਆਂ ਨਾਲੋਂ ਚੰਗੇ ਕਿਉਂਕਿ ਸੇਵਾ ਕਰਨੀ ਗੁਰੂ ਘਰ ਵਿੱਚ ਸੰਗਤਾਂ ਦੀ ਇਹ ਤਾਂ ਭਾਗਾਂ ਵਾਲੇ ਮੁਰਸ਼ਾ ਨੂੰ ਮਿਲਦੀ ਹੈ ਜਿਹੜੇ ਵੀਰ ਉੱਥੇ ਜੁੱਟੇ ਬਰਤਨਾਂ ਦੀ ਸੇਵਕ ਮੰਦੇ ਨੇ ਲੰਗਰ ਵਰਤਾਂਦੇ ਨੇ ਲੰਗਰ ਸਜਾਉਂਦੇ ਨੇ ਦਾਲ ਸਬਜ਼ੀ ਪਿਆਰ ਹੁੰਦੀ ਹੈ ਕੋਈ ਪਿਆਜ਼ ਕੱਟਦਾ ਹੈ ਕੋਈ ਕੁੱਛ ਕਰਦਾ ਜਿੰਨੀ ਜਿੰਨੀ ਸੇਵਾ ਕਿਸੇ ਕੋਲੋਂ ਸਰਦੀ ਬੰਦੀ ਹੈ ਉਹ ਕਰਦੇ ਹੈ ਪਰ ਯਾਦ ਰੱਖਿਓ ਸੇਵਾ ਉਹ ਪ੍ਰਵਾਨ ਹੁੰਦੀ ਹੈ ਮਹਾਰਾਜ ਕਹਿੰਦੇ ਸਾਧ ਸੇਵਾ ਕੀਤੀ ਸਫਲ ਹੈ ਜਿਤ ਸਤਗੁਰ ਕਾ ਮਨ ਮੰਨੇ ਮਹਾਰਾਜ ਦਾ ਮਾਨਕੋਸ਼ ਹੋ ਜਾਏ ਬੰਦਾ ਸੇਵਾ ਕਰੇ ਪਤਾ ਕਿਵੇਂ ਹੱਥ ਪਾਵੋ ਕਰ ਕਾਮ ਸਭ ਜਿਹੜਾ ਸੇਵਾਦਾਰ ਆਪਣੇ ਹੱਥ ਨਾਲ ਤਾਂ ਪਿਆਲ ਚੀਰਿਆ ਹੈ ਝੂਠੇ ਬਰਤਨ ਮਾਂਜ ਰਿਹਾ ਹੈ ਪ੍ਰਸ਼ਾਦੇ ਵਰਤਾ ਰਿਹਾ ਹੈ ਜੇ ਉਹ ਗੱਲਾਂ ਕਰੀ ਜਾਏਗਾ ਤੇ ਸੇਵਾ ਪ੍ਰਵਾਨ ਨਹੀਂ ਹੋਏਗੀ ਮਹਾਰਾਜ ਕਹਿੰਦੇ ਹੱਥ ਪਾਓ ਕਰ ਕਾਮ ਸਭ ਚੀਤ ਨਰੰਜਨ ਨਾਲ ਤੁਹਾਡੀ ਜ਼ੁਬਾਨ ਉਤੇ ਵਾਹਿਗੁਰੂ ਦਾ ਸ਼ਬਦ ਹੋਵੇ ਤੇ ਹੱਥ ਤੁਹਾਡੇ ਸੇਵਾ ਕਰਦੇ ਹੋਣ ਫਿਰ ਸਮਝੋ ਗੁਰੂ ਨਾਨਕ ਦਾ ਮਨ ਤੁਹਾਡੀ ਸੇਵਾ ਉਤੇ ਪ੍ਰਸੰਨ ਹੋ ਗਿਆ ਸਾ ਸੇਵਾ ਕੀਤੀ ਸਫਲ ਹੈ ਜਿਤ ਸਤਗੁਰ ਕਾ ਮਨ ਮੰਨੇ ਜਾਂ ਸਤਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਮਲ ਬੰਨੇ ਇਦਾਂ ਜਿਨ੍ਹਾਂ ਨੇ ਸ਼ਰਧਾ ਭਾਵਨਾ ਨਾਲ ਸਿਮਰਨ ਕਰਦਿਆਂ ਕਿਸੇ ਨਾਲ ਗੱਲਾਂ ਨਹੀਂ ਕੀਤੀਆਂ ਉਹਨਾਂ ਦਾ ਉਹਨਾਂ ਮੁਬਾਰਕ ਉਹਨਾਂ ਦੀ ਕੀਤੀ ਹੋਈ ਸੇਵਾ ਪ੍ਰਵਾਨ ਗੁਰੂ ਮਹਾਰਾਜ ਕਿਰਪਾ ਕਰਿਆ ਉਦਾਸ ਕਰਿਆ ਕਰੋ ਏ ਸੱਚੇ ਬਾਦਸ਼ਾਹ ਸਾਨੂੰ ਆਪਣੇ ਚਰਨਾਂ ਵਿੱਚ ਸੱਦ ਲੈ ਤੇਰੇ ਚਰਨਾਂ ਵਿੱਚ ਬੈਠਾਂਗੇ ਕਈ ਵਾਰ ਮਹਾਰਾਜ ਕਿਰਪਾ ਕਰਦੇ ਜਦੋਂ ਮਹਾਰਾਜ ਦੀ ਮੇਰ ਮੇਰ ਭਰੀ ਨਜ਼ਰ ਪੈਂਦੀ ਹੈ ਨਾ ਬੰਨੇ ਦਾ ਪਲਾ ਹੋ ਜਾਂਦਾ ਜਦੋਂ ਇਤਿਹਾਸ ਪੜ੍ਹੀਏ ਪਤਾ ਚੱਲਦਾ ਹੈ ਗੁਰੂ ਅੰਗਦ ਦੇਵ ਸਾਹਿਬ ਜੀ ਖਡੂਰ ਸਾਹਿਬ ਵਾਲੇ ਬਾਬਾ ਜੀ ਉਹ ਜਦੋਂ ਕਦੇ ਸੰਗਤ 'ਚ ਬੈਠ ਰਹੇ ਸੀ ਨਾ ਉਹ ਆਪਣੇ ਨੇਤਰ ਮੁੰਦ ਕੇ ਨਾ ਅੱਖਾਂ ਬੰਦ ਕਰਕੇ ਸਿਮਰਨ ਕਰਦੇ ਤੇ ਫਿਰ ਜਦੋਂ ਆਪਣੀ ਅੱਖਾਂ ਖੋਲਦੇ ਨਾ ਜਿੰਨੇ ਵੀ ਸੰਗਤ ਸਾਹਮਣੇ ਬੈਠੀ ਹੁੰਦੀ ਸੀ ਉਹਨਾਂ ਸਾਰਿਆਂ ਉੱਤੇ ਐਸੀ ਗੁਰੂ ਅੰਗਦ ਦੇਵ ਸਾਹਿਬ ਜੀ ਰਹਿਮ ਦੀ ਨਜ਼ਰ ਹੁੰਦੀ ਸੀ ਜੇ ਕੋਈ ਬਿਮਾਰ ਹੈ ਤੇ ਤੰਦਰੁਸਤ ਹੋ ਜਾਂਦਾ ਸੀ ਤੇ ਜੇ ਕਿਸੇ ਦੇ ਮਨ ਨੂੰ ਮਨੋ ਰੋਗ ਲੱਗਾ ਹੋਇਆ ਉਹ ਵੀ ਤੰਦਰੁਸਤ ਹੋ ਜਾਂਦੇ ਸੀ ਬੜੀਆਂ ਤੰਦਰੁਸਤੀਆਂ ਦਿੰਦੇ ਸਨ ਜਦੋਂ ਮਹਾਰਾਜ ਨੇਦਰ ਖੋਲਦੇ ਸੀ ਜਦੋਂ ਹੁਣ ਸੰਗਤ ਗੁਰੂ ਦੇ ਚਰਣਾ ਵਿੱਚ ਆਉਂਦੀ ਹੈ ਸਤਿਗੁਰ ਦੀ ਰਹਿਮਤ ਪੈਂਦੀ ਹੈ ਮਹਾਰਾਜ ਕਹਿੰਦੇ ਕਿਰਪਾ ਘਟਾਕ ਅਵਲੋਕਨ ਕੀਨੋ ਦਾਸ ਦਾ ਦੁੱਖ ਬਦਾਰਿਓ ਸਾਰੇ ਦੁੱਖ ਤਿਲਿੰਦਰ ਦੂਰ ਹੋ ਜਾਂਦੇ ਅੱਜ ਦੁਪਹਿਰ ਦਾ ਪਹਿਲਾ ਦੀਵਾਨ ਹੈ ਥੋੜਾ ਜਿਹਾ ਸਮਾਂ ਤੁਹਾਡਾ ਮੈਂ ਜ਼ਿਆਦਾ ਲੈ ਲਿਆ ਆਓ ਇਤਿਹਾਸ ਦੀ ਲੜੀ ਅਰੰਭ ਕਰੀਏ ਅੰਮ੍ਰਿਤ ਵੇਲੇ ਦਾ ਸਮਾਂ ਹੈ ਇੱਕ ਸਤਵੰਤੀ ਦੇਵੀ ਉਹਦਾ ਨਾਮ ਹੈ ਬੀਬੀ ਅਮਰੋ ਜੀ ਗੁਰੂ ਅੰਗੇਤਿ ਸਾਹਿਬ ਦੀ ਜੀ ਸਾਹਿਬ ਜادیه ਗੋਇੰਦਵਾਲ ਸਾਹਿਬ ਤੋਂ ਉਹ ਵਾਸਰ ਕੇ ਗਿੱਲਾਂ ਉਹ ਜਦੋਂ ਕਦੇ ਜਾਈਏ ਨਾ ਬੀੜ ਬਾਬਾ ਬੁੱਢਾ ਸਾਹਿਬ ਨੂੰ ਅਮਰ ਸਾਹਿਬ ਤੋਂ ਸ਼ਹਾਟਾ ਗੁਰੂ ਕੀ ਬਗਾਲ ਪਡਾਲੀ ਅੱਗੇ ਗੁਰਦੁਆਰਾ ਆਉਂਦਾ ਹੈ ਰੋਡ ਉੱਤੇ ਉਹਦਾ ਨਾਮ ਹੈ ਸੰਨ ਸਾਹਬ ਜਿੱਥੇ ਸੰਨ ਲਗਾਈ ਸੀ ਪਾਪ ਖਾਇਆ ਸੀ ਬਾਬਾ ਬੁੱਢਾ ਸਾਹਿਬ ਜੀ ਨੇ ਉੱਥੇ ਗੁਰਦੁਆਰਾ ਹੈ ਸੰਨ ਸਾਹਬ ਸੰਨ ਬੀਜ ਜੋ ਨਰ ਲਖ ਜਾਵੇ ਮਹਾਰਾਜ ਨੇ ਕਿਹਾ ਜਿਹੜਾ ਇਹ ਸਨਵੇਦੀ ਪਾਰ ਲੱਗ ਜਾਏਗਾ ਉਹਦਾ ਜਮਨ ਮਰਨ ਕੱਟਿਆ ਜਾਏਗਾ ਉਹਦੀ 84 ਜਿਹੜੀ ਉਹ ਕੱਟੀ ਜਾਏਗੀ ਜੜਤੀ ਕਰਾਉਣ ਦਾ ਬਲ ਮਿਲੇਗਾ ਉਹ ਜਿਹੜਾ ਪਿੰਡ ਹੈ ਉਹ ਬਾਸਰ ਕੇ ਗਿੱਲਾ ਪਿੰਡ ਹੈ ਗੁਰੂ ਅਮਰਦਾਸ 15 ਜੀ ਦਾ ਤੇ ਗੁਰੂ ਅਮਰਦਾਸ ਦੇ ਭਤੀਜੇ ਨਾਲ ਭਾਈ ਮਾਨਕ ਚੰਦ ਦਾ ਬੇਟਾ ਉਹਦਾ ਨਾਮ ਹੈ ਭਾਈ ਜਸੂ ਉਹ ਵਿਆਹਿਆ ਹੋਇਆ ਹੈ ਗੁਰੂ ਅੰਗਦ ਦੇ ਸਾਹਿਬ ਜੀ ਦੇ ਘਰੇ ਕਨੂਰ ਸਾਹਿਬ ਤੇ ਬੀਬੀ ਅਮਰੋ ਦੀ ਜੀਵਨ ਸਾਥੀ ਨੇ ਅੰਮ੍ਰਿਤ ਵੇਲੇ ਉਹ ਦਹੀਂ ਰੜਕਦੇ ਹੈ ਇਨਾਲ ਬਾਣੀ ਪੜਦੇ ਆ ਕੀ ਕਹਿੰਦੇ ਮਲਹਾਰੀ ਗੋਰ ਆਪਣੇ ਜਿਉ ਹਾਰੀ ਸਤਵਾਰ ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ ਮਹੱਲਾ ਦੂਜਾ ਜੇ ਸੌ ਚੰਦਾ ਉਗ ਬਹਿ ਸੂਰਜ ਚੜੇ ਹਜ਼ਾਰ ਇਤੇ ਚਰਨ ਹੁੰਦਿਆਂ ਗੁਰ ਬਿਨ ਕੋਰ ਅੰਧਾਰ ਨਾਰੇ ਦਹੀਂ ਰੜਕਿਆ ਜਾ ਰਿਆ ਹੈ ਤੇ ਨਾਲੇ ਗੁਰਬਾਣੀ ਦਾ ਜਾਪ ਹੋ ਰਿਹਾ ਹੈ ਕੋਈ ਤਾਂ ਤੇ ਅੱਜ ਕੱਲ੍ਹ ਸਤਿਵੰਤੀ ਦੇਵੀ ਉਹ ਆਪਣੀ ਸੋਈ ਵਿੱਚ ਆਪਣੇ ਪਰਿਵਾਰ ਵਾਸਤੇ ਲੰਗਰ ਤਿਆਰ ਕਰਦੀ ਹੋਵੇ ਕੋਈ ਭੈਣ ਆਟਾ ਗੁੰਨਦੇ ਹੈ ਕੋਈ ਇਸੇ ਪ੍ਰਕਾਰ ਉਹ दाल ਸਬਜ਼ੀ ਤਿਆਰ ਕਰਦੇ ਹੈ ਆਟਾ ਗੁੰਨਣ ਲੱਗਿਆ ਪ੍ਰਸ਼ਾਦਾ ਪਕਾਉਣ ਲੱਗਿਆ ਜਿਹੜੀਆਂ ਰੂਹ ਰੱਬ ਨਾਲ ਜੁੜੀਆਂ ਹੋਣ ਨਾ ਜਦੋਂ ਆਪਣੇ ਬੱਚਿਆਂ ਵਾਸਤੇ ਉਹ ਪ੍ਰਸ਼ਾਦਾ ਪਕਾਉਂਦੇ ਆ ਜਦੋਂ ਆਟਾ ਗੁੰਨੇ ਆ ਨਾ ਆਟੇ ਨਾਲ ਜਦੋਂ ਪਹਿਲਾ ਪੇੜਾ ਤੋੜਨਾ ਹੈ ਤੇ ਉਹਨਾਂ ਦੀ ਜ਼ਬਾਨ ਤੋਂ ਨਿਕਲਦਾ ਸਤਨਾਮ ਵਾਹਿਗੁਰੂ ਜਦੋਂ ਪੇੜਾ ਤੋੜਿਆ ਆਟੇ ਨਾਲੋਂ ਤੇ ਵਾਹਿਗੁਰੂ ਦਾ ਜਾਪ ਹੋ ਗਿਆ ਉਹ ਫਿਰ ਜਿਹੜਾ ਪ੍ਰਸ਼ਾਦਾ ਬਣ ਕੇ ਤਿਆਰ ਹੋਏਗਾ ਉਹ ਅੰਮ੍ਰਿਤ ਬਣ ਜਾਏਗਾ ਕਿਉਂਕਿ ਸਤਵੰਤੀ ਨੇ ਪਕਾਉਣ ਵਾਲੀ ਰੋਟੀ ਪਕਾਉਣ ਵਾਲੀ ਦੇਵੀ ਨੇ ਵਹਿਗੁਰੂ ਦਾ ਜਾਪ ਕੀਤਾ ਹੈ ਤੇ ਵਹਿਗੁਰੂ ਦੇ ਨਾਲ ਹੀ ਅਮਰਤ ਬਣ ਜਾਂਦਾ ਹੈ ਬਾਣੀ ਪੜਿਆਂ ਹੀ ਅਮਰਤ ਬਣਦਾ ਹੈ ਉਹ ਪ੍ਰਸ਼ਾਦਾ ਫਿਰ ਅਮਰਤ ਬਣ ਜਾਏਗਾ ਉਹਨਾਂ ਦੇ ਘਰ ਦੀ ਰਸੋਈ ਵਿੱਚ ਜਿਹੜਾ ਵੀ ਭੋਜਨ ਤਿਆਰ ਹੋਇਆ ਹੈ ਨਾ ਜਿਹੜਾ ਪਰਿਵਾਰ ਦਾ ਮੈਂਬਰ ਭਾਵੇਂ ਬਜ਼ੁਰਗ ਭਾਵੇਂ ਜਵਾਨ ਤੇ ਭਾਵੇਂ ਬੱਚਾ ਏ ਛਕੇਗਾ ਉਹ ਨਮਨਰਵਾ ਹੋ ਜਾਏਗਾ ਕਿਉਂਕਿ ਜਿਹੜਾ ਭੋਜਨ ਛਕਿਆ ਉਹਦੇ ਉੱਤੇ ਵਹਿਗੁਰੂ ਦਾ ਜਾਪ ਹੋਇਆ ਉਹ ਦੇਵੀਆਂ ਭਾਗਸ਼ਾਲੀ ਨੇ ਉਹ ਬੜੀਆਂ ਪਵਿੱਤਰ ਨੇ ਜਿਹੜੀਆਂ ਆਪਣੇ ਘਰ ਵਿੱਚ ਲੰਗਰ ਪਾਉਣ ਦੀ ਤਿਆਰ ਕਰਨ ਲੱਗੀਆਂ ਗੁਰੂ ਗੁਰੂ ਜਪਦੇ ਨੇ ਜਦੋਂ ਇਹ ਕੁਰਬਾਨੀ ਦਾ ਜਾਪ ਹੋ ਰਿਹਾ ਸੀ ਇਹ ਆਵਾਜ਼ ਬਾਬੇ ਅਮਰਦਾਸ ਜੀ ਕੰਨਾਂ ਵਿੱਚ ਪਈ ਐਉਂ ਜਾਪਿਆ ਜਿਵੇਂ ਬਵੀਹੇ ਨੂੰ ਸ਼ਾਂਤੀ ਬੂੰਦ ਮਿਲ ਗਈ ਹੋਵੇ ਸ਼ਾਂਤੀ ਬੂੰਦ ਕੀ ਇਹ ਕੱਲ ਸ਼ਾਮ ਦੇ ਦੀਵਾਨ ਵਿੱਚ ਦੱਸ ਦਿੱਤੀ ਹੈ ਤੁਹਾਨੂੰ ਜਿਹੜੇ ਸ਼ਾਮੀ ਆਏ ਸੀ ਉਹਨਾਂ ਵੀਰਾਂ ਨੂੰ ਭੈਣਾ ਨੂੰ ਪਤਾ ਹੈ ਬਾਕੀਆਂ ਨੂੰ ਨਾ ਹੋ ਫੇਰ ਕਦੇ ਮੌਕਾ ਬਣਿਆ ਦੱਸ ਦੇਵਾਂਗੇ ਬਾਬੇ ਅਮਰਦਾਸ ਨੂੰ ਇੰਝ ਮਹਿਸੂਸ ਹੋਇਆ ਬਾਣੀ ਸੁਣ ਕੇ ਜਿਵੇਂ ਕਿਸੇ ਪਰ ਪੁਕਾਰੀ ਨੇ ਹਨੂਮਾਨ ਪਰ ਪਕਾਰੇ ਹਨੂਮਾਨ ਨੇ ਸੰਜੀਵਨੀ ਪੱਤੀ ਲਿਆ ਕੇ ਮੋਰਿਛਾ ਰਾਮ ਤੇ ਲక్ష్ਮਣ ਨੂੰ ਸੁਰਜੀਤ ਕਰ ਦਿੱਤਾ ਹੋਇਆ ਬਾਬਾ ਬੰਦਾਸ ਸਿੰਘ ਦਾ ਮਨਾ ਮੈਂ ਤਾਂ ਮੋਇਆ ਪਿਆਸੀ ਦੇ ਪਾਣੀ ਸੁਣ ਕੇ ਆ ਧੀ ਰਾਣੀ ਦੀ ਜ਼ੁਬਾਨ ਤੋਂ ਜਿਉਂਦਾ ਵੀ ਸ਼ਾਮਲ ਹੋ ਗਿਆ ਸਾਧ ਸੰਗਤ ਪਾਣੀ ਵਿੱਚ ਮਹਾਰਾਜ ਕਹਿੰਦੇ ਮਹਾਰਾਜ ਜੀ ਨੇ ਭਲਿਓ ਯਾਦ ਰੱਖਿਓ ਜਿਹੜਾ ਵਿਅਕਤੀ ਅਮਰ ਤੇਲੇ ਉੱਠਣ ਲੱਗਾ ਕਹਿੰਦਾ ਸਤਨਾਮ ਵਾਹਿਗੁਰੂ ਇਹੜਾ ਵਿਅਕਤੀ ਜਪਜੀ ਸਾਹਿਬ ਦਾ ਜਾਪ ਕਰਦਾ ਹੈ ਜਿਨ੍ਹਾਂ ਬਜ਼ੁਰਗਾਂ ਤੇ ਨੌਜਵਾਨਾਂ ਨੂੰ ਸ਼ਾਮ ਨੂੰ ਰਹਿ ਰਾਸ ਦੀ ਬਾਣੀ ਦਾ ਨਾਮ ਚੇਤੇ ਆਉਂਦਾ ਹੈ ਮਹਾਰਾਜ ਕਹਿੰਦੇ ਉਹ ਜਿਉਂਦੇ ਨੇ ਤੇ ਜਿਨ੍ਹਾਂ ਨੇ ਕਦੇ ਨਾ ਵੈਗ ਰੁਕਿਆ ਨਾ ਜਪਜੀ ਸਾਹਿਬ ਤੇ ਨਾ ਕਦੇ ਰਹਿ ਰਾਸ ਮਹਾਰਾਜ ਕਹਿੰਦੇ ਬਿਸਰੇ ਮਰ ਜਾਓ ਉਹ ਜਿਉਂਦੇ ਦੇਖਣ ਨੂੰ ਜਾਂਦਾ ਹੈ ਪੁਰਾਣਾ ਬੰਦਾ ਤੁਰਿਆ ਫਿਰਦਾ ਹੈ ਪਰ ਉਹ ਮੋਇਆ ਸਮਾਨ ਹੈ ਜਿਨ੍ਹਾਂ ਨੇ ਨਾਸ ਮੇਰੇ ਅੰਮ੍ਰਿਤ ਵਿੱਚ ਉੱਠਣ ਲੱਗਿਆ ਵਹਿ ਗੁਰੂ ਗਿਆ ਨਾ ਸ਼ਾਮ ਨੂੰ ਨਾਮ ਜਪਿਆ ਮਹਾਰਾਜ ਇਹਦੇ ਅੱਖਾਂ ਜੀਵਾ ਜਿਹੜੇ ਕਹਿੰਦੇ ਨੇ ਗੁਰਬਾਣੀ ਦੇ ਨਿਤਨੇਮ ਨੂੰ ਉਹ ਜਿਉਂਦਿਆਂਗੇ ਸ਼ਾਮਲ ਹੈ ਵਿਸਰੇ ਮਰ ਜਾਓ ਜਿਨ੍ਹਾਂ ਨੂੰ ਭੁੱਲ ਗਿਆ ਹੈ ਉਹ ਜਿਉਂਦੇ ਹੋਏ ਮੋਇਆ ਸਮਾਨ ਨੇ ਤੇ